ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਝੱਜਾ ਉਰਜ ਸੁਰਜ ਨਹੀਂ ਜਾਣਾ।
ਝੱਜਾ ਉਰਜ, ਇੱਥੇ ਵਿਸਰਾਮ ਲਾ ਦੇਣਾ। ਝੱਜਾ ਪਾਤੀ ਯਮਕ ਲਾ ਕੇ, ਝੱਜਾ ਉਰਜ ਸੁਰਜ ਨਹੀਂ ਜਾਣਾ।
ਰਹਿਓ ਝਾਜਕ ਨਾਹੀ ਪਰਵਾਨਾ। ਕਤ ਝਖ ਝਖ ਔਰਨ ਸਮਝਾਵਾ, ਝਗਰ ਕੀਏ ਝਗਰਾਹੀ ਪਾਵਾ।
ਮੀਆਂ ਨਿਕਟ ਜੋ ਘਟ ਰਹਿਓ, ਦੂਰ ਕਹਾ ਤਜ ਜਾਏ। ਜਾ ਕਾਰਨ ਜਗ ਢੂਡਿਆਓ, ਨੇਰੋ ਪਾਇਓ ਤਾਹੇ। ਇਹ ਨੇਰੋ ਪਾਇਓ ਇਸ ਤਰ੍ਹਾਂ ਉਚਾਰਨ ਕਰਨਾ, ਆਮ ਨਾ ਨੇਰੋ ਪਾਇਓ ਇਸ ਤਰ੍ਹਾਂ ਬੋਲ ਜਾਂਦੇ ਹਨ, ਵਿੱਚ ਐੜਾ ਹੈ, ਧਿਆਨ ਨਾਲ ਬੋਲਣਾ ਹੈ। ਨੇਰੋ ਪਾਇਓ ਤਾਹਿ। ਟੱਟਾ ਬਿਕਟ ਘਾਟ ਘਾਟ ਮਾਹੀ, ਇਸ ਪਦ ਨੂੰ ਇਸੇ ਤਰ੍ਹਾਂ ਕੱਸ ਕੇ ਹੀ ਉਚਾਰਨ ਕਰਨਾ, ਪੋਲਾ ਨਹੀਂ ਬੋਲਣਾ ਹੈ। ਟੱਟਾ ਬਿਕਟ ਘਾਟ ਘਾਟ ਮਾਹੀ।
ਵਿਕਟ ਘਾਟ ਚ ਵਿਸਰਾਮ।
ਹਾਂਜੀ, ਨਹੀਂ, ਟੱਟਾ ਪਦ ਤੇ ਇੱਥੇ ਵਿਸਰਾਮ ਲਾ ਦਿਓ। ਟੱਟਾ ਬਿਕਟ ਘਾਟ ਘਾਟ ਮਾਹੀ, ਖੋਲ ਕਪਾਟ ਮਹਿਲ ਕਿ ਨਾ ਜਾਹੀ। ਦੇਖ ਅਟਲ ਟਲ ਕਥੈ ਨ ਜਾਵਾ, ਰਹਿ ਲਪਟ ਘਟ ਪਰਚਉ ਪਾਵਾ। ਠੱਠਾ ਇਹ ਦੂਰ ਠੱਗ ਨੀਰਾ, ਨੀਠ ਨੀਠ ਮਨ ਕੀਆ ਧੀਰਾ। ਜਿਨ ਠੱਗ ਠੱਗਿਆ ਸਗਲ ਜਗ ਖਾਵਾ, ਸੋ ਠੱਗ ਠੱਗਿਆ ਠੌਰ ਮਨ ਆਵਾ। ਡੱਡਾ ਡਰ ਉਪਜੇ ਡਰ ਜਾਈ, ਤਾ ਡਰ ਮਹਿ ਡਰ ਰਹਿਆ ਸਮਾਈ। ਜੋ ਡਰ ਡਰੈ ਤਾ ਫੇਰ ਡਰ ਲਾਗੈ, ਨਿੱਡਰ ਹੁਆ ਡਰ ਉਰ ਹੋਏ ਭਾਗੈ। ਇਸ ਨੂੰ ਨਿੱਡਰ ਹੀ ਉਚਾਰਨ ਕਰਨਾ, ਨਿਡਰ ਨਹੀਂ ਬੋਲਣਾ। ਢੱਡਾ ਢਿਗ ਢੂਡਹਿ ਕਤ ਆਨਾ, ਇਹ ਦੋਵੇਂ ਢੱਡੇ ਸ਼ੁੱਧ ਬੋਲਨੇ ਹਨ, ਇੱਕ ਵਿੱਚ ਡੱਡਾ ਨਹੀਂ ਬੋਲ ਦੇਣਾ। ਢੱਡਾ ਢਿਗ ਢੂਡਹਿ ਕਤ ਆਨਾ, ਢੂਡਤ ਹੀ ਢਹਿ ਗਏ ਪ੍ਰਾਨਾ। ਚੜ ਸੁਮੇਰ ਢੂੜ ਜਬ ਆਵਾ, ਜਿਹ ਗੜ ਗੜਿਓ ਸੋ ਗੜ ਮਹਿ ਪਾਵਾ।
ਅਣਾਣਾ ਰਣ ਰੂਤੋ ਨਰ ਨੇਹੀ।
ਅਣਾਣਾ ਰਣ ਰੂਤੋ, ਇੱਥੇ ਵਿਸਰਾਮ ਲਾ ਦੋ। ਅਣਾਣਾ ਇੱਥੇ ਯਮਕ ਲਾ ਦੋ। ਅਣਾਣਾ ਰਣ ਰੂਤੋ ਨਰ ਨੇਹੀ ਕਰੈ।
ਅਣਾਣਾ ਰਣ ਰੂਤੋ ਨਰ ਨੇਹੀ ਕਰੈ, ਨਾ ਨਿਵੈ ਨਾ ਫੁਨ ਸੰਚਰੈ। ਧਨਮ ਧਨ ਜਨਮ ਤਾਹੀ ਕੋ ਗਣੈ, ਮਾਰੈ ਏਕਹਿ ਤਜ ਜਾਏ ਕਣੈ। ਤੱਤਾ
ਅਤਾਰ, ਇੱਥੇ ਵਿਸਰਾਮ ਲਾ ਦਿਓ। ਤੱਤਾ ਪਦ ਤੇ ਯਮਕ, ਤੱਤਾ ਅਤਾਰ, ਇਹਨੂੰ ਅਤਰ ਨਹੀਂ ਕਹਿ ਦੇਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ ਪੋਲਾ। ਤੱਤਾ ਅਤਰ ਤਰਿਓ ਨਹਿ ਜਾਈ।
ਤੱਤਾ ਅਤਰ ਤਰਿਓ ਨਹਿ ਜਾਈ, ਤਨ ਤ੍ਰਿਭਵਨ ਮਹਿ ਰਹਿਓ ਸਮਾਈ। ਜੋ ਤ੍ਰਿਭਵਨ ਤਨ ਮਾਹਿ ਸਮਾਵਾ, ਤੋ ਤਤਹ ਤਤ
ਮਿਲਿਆ, ਇੱਥੇ ਵਿਸਰਾਮ। ਤਉ ਤਤਹ ਤਤ ਮਿਲਿਆ।
ਤਹ ਤਤੈ ਤੋ ਤਤਹ ਤਤ ਮਿਲਿਆ ਸਚ ਪਾਵਾ। ਥੱਥਾ
ਅਥਾਹ, ਇੱਥੇ ਵਿਸਰਾਮ, ਥੱਥਾ ਪਦ ਦੇ ਯਮਕ।
ਥੱਥਾ ਅਥਾਹ ਥਾਹ ਨਹੀਂ ਪਾਵਾ, ਓਹ ਅਥਾਹ ਇਹੋ ਥਿਰ ਨਾ ਰਹਾਵਾ। ਥੋੜਾ ਥਲ ਥਾਨਕ ਆਰੰਭੈ, ਬਿਨ ਹੀ ਬਿਨ ਹੀ ਥਾਬੈ ਮੰਦਿਰ ਥੰਬੈ।
ਹਾਂਜੀ, ਇਹ ਭੱਬੇ ਉਚਾਰਨ ਕਰਨੇ ਹਨ। ਬਿਨ ਹੀ ਥਾਬੈ ਹੈ ਮੰਦਿਰ ਥੰਬੈ।
ਬਿਨ ਹੀ ਥਾਬੈ ਮੰਦਿਰ ਥੰਬੈ। ਦੱਦਾ ਦੇਖ ਜੋ ਬਿਨ ਸਨਹਾਰਾ।
ਦੱਦਾ ਦੇਖ ਜੋ ਬਿਨਸਨ ਹਾਰਾ।
ਦੇਖਤੇ ਸੁਣਾਉਣਾ।
ਹਾਂ, ਦੇਖ ਤੇ ਲਾ ਦੋ ਚਾਲ ਅਨੁਸਾਰ। ਦੱਦਾ ਦੇਖ ਜੋ ਬਿਨਸਨ ਹਾਰਾ।
ਦੱਦਾ ਦੇਖ ਜੋ ਬਿਨ ਸਨਹਾਰਾ, ਜਸ ਅਦੇਖ ਤਾਸ ਰਾਖ ਵਿਚਾਰਾ। ਦਸਵੈ ਦੁਆਰ ਕੁੰਚੀ ਜਬ ਦੀਜੈ, ਤਉ ਦਇਆਲ ਕੋ ਦਰਸ਼ਨ ਕੀਜੈ।
ਇਹ ਮੁੱਖ ਪਾਠ ਕੁੰਚੀ ਹੀ ਹੈ, ਕਈ ਸਰੂਪਾਂ ਚ ਕੁੰਜੀ ਪਾਠ ਵੀ ਆਇਆ, ਪਰ ਮੁੱਖ ਚੱਚੇ ਨਾਲ ਹੀ ਹੈ। ਦਸਵੈ ਦਵਾਰ ਕੁੰਚੀ ਜਬ ਦੀਜੈ। ਜਿਹੜਾ ਪਿਛਲਾ ਵਿਸਰਾਮ ਹੈ ਨਾ, ਅਰਥ ਨਾਲ ਇੱਥੇ ਹੀ ਲੱਗੇਗਾ। ਦੱਦਾ ਦੇਖ ਜੋ ਬਿਨਸਨ ਹਾਰਾ, ਠੀਕ, ਦੱਦਾ ਤੇ ਲਾ ਦਿਓ, ਸਪਸ਼ਟ ਜਿਹਾ ਹੋ ਜਾਂਦਾ ਨਾ।
ਦੱਦਾ ਦੇਖਤੇ
ਦੱਦਾ ਦੇਖ ਜੋ ਬਿਨਸਨ ਹਾਰਾ।
ਦੱਦਾ ਦੇਖ ਜੋ ਬਿਨ ਸਨਹਾਰਾ, ਜਸ ਅਦੇਖ ਤਸ ਰਾਖ ਵਿਚਾਰਾ। ਦਸਵੈ ਦੁਆਰ ਕੁੰਚੀ ਜਬ ਦੀਜੈ, ਤਉ ਦਇਆਲ ਕੋ ਦਰਸ਼ਨ ਕੀਜੈ। ਧੱਦਾ ਅਰਧਹ ਉਰਦ ਨਬੇਰਾ, ਅਰਧਹ ਉਰਦਹ ਮੰਝ ਬਸੇਰਾ। ਅਰਧਹ ਛਾੜ ਉਰਦ ਜੋ ਆਵਾ, ਤਉ ਅਰਧਹ ਉਰਦ ਤਉ ਅਰਧਹ ਉਰਦ ਮਿਲਿਆ ਸੁਖ ਪਾਵਾ।
ਮਿਲਿਆ। ਇਹ ਸਾਰੇ ਜਿਹੜੇ ਨੇ ਧੱਦੇ ਆ, ਸ਼ੁੱਧ ਬੋਲਨੇ ਹਨ। ਅਰਧ ਹੈ, ਉਰਦ, ਉਰਦ ਹੈ, ਇਹ ਮਿਹਨਤ ਨਾਲ ਧੱਦਾ, ਦੋਵੇਂ ਧੱਦੇ ਸ਼ੁੱਧ ਬੋਲਨੇ ਹਨ।
ਨੰਨਾ ਨਿਸ ਦਿਨ ਨਿਰਖਤ ਜਾਈ, ਨਿਰਖਤ ਨੈਣ ਰਹੇ ਰਤਨ ਰਤਵਾਈ।
ਹਾਂ, ਰਤਵਾਈ।
ਨਿਰਖਤ ਨਿਰਖਤ ਜਬ ਜਾਇ ਪਾਵਾ, ਤਬ ਲੈ ਨਿਰਖਹਿ ਨਿਰਖ ਮਿਲਾਵਾ। ਪੱਪਾ ਅਪਰ ਪਾਰ ਨਹੀਂ ਪਾਵਾ।
ਪੱਪਾ ਅਪਾਰ, ਅਪਾਰ ਪਾਠ ਕਰਨਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ ਅਪਰ ਨਹੀਂ ਕਹਿਣਾ। ਪੱਪਾ ਅਪਾਰ ਪਾਰ ਨਹੀਂ ਪਾਵਾ।
ਪੱਪਾ ਅਪਰ ਪਾਰ ਨਹੀਂ ਪਾਵਾ। ਪਰਮ ਜੋਤ ਸਿਉ ਪਰਚੋ ਲਾਵਾ। ਪਾਂਚੋ ਇੰਦਰੀ ਨਿਗ੍ਰਹਿ ਕਰਈ, ਪਾਪ ਪੁੰਨ ਦੋਊ ਨਿਰਵਰਈ। ਫੱਫਾ ਬਿਨ ਫੂਲਹਿ ਫਲ ਹੋਈ।
ਫੱਫਾ, ਦੋਵੇਂ ਫੱਫੇ ਸ਼ੁੱਧ ਬੋਲਨੇ ਹਨ, ਫੱਫਾ ਨਹੀਂ ਕਹਿਣਾ। ਫੱਫਾ ਬਿਨ ਫੂਲਹਿ ਫਲ ਹੋਈ।
ਫੱਫਾ ਬਿਨ ਫੂਲਹਿ ਫਲ ਹੋਈ, ਤਾ ਫਲ ਫੰਕ ਲਖੈ ਜਾ ਕੋਈ। ਦੂਣ ਨ ਪਰਈ ਫੰਕ ਵਿਚਾਰੈ, ਤਾ ਫਲ ਫੰਕ ਸਭੈ ਤਨ ਫਾਰੈ। ਬੱਬਾ ਬਿੰਦਹਿ ਬਿੰਦ ਮਿਲਾਵਾ, ਬਿੰਦਹਿ ਬਿੰਦ ਨ ਵਿਛਰਨ ਪਾਵਾ। ਬੰਦਾ ਹੋਇ ਬੰਦਗੀ ਗਹੈ, ਬੰਦਕ ਹੋਇ ਬੰਦ ਸੁਧ ਲਹੈ।
ਹਾਂ, ਬੰਦਕ ਹੋਏ ਬੰਦ ਸੁਧ ਲਹੈ।
ਭੱਬਾ ਭੇਦਹਿ ਭੇਦ ਮਿਲਾਵਾ, ਅਬ ਭਉ ਭਾਨ ਭਰੋਸਾ ਆਵਾ। ਜੋ ਬਾਹਰ ਸੋ ਭੀਤਰ ਜਾਣਿਆ, ਭਇਆ ਭੇਦ ਭੂਪਤ ਪਹਿਚਾਨਿਆ।
ਮੰਮਾ ਮੂਲ ਗਹਿਆ ਮਨ ਮਾਨੈ।
ਮੂਲ ਕਹਿ ਦੋ।
ਹਾਂਜੀ, ਮੰਮਾ ਮੂਲ ਗਹਿਆ ਮਨ ਮਾਨੈ। ਮਰਮੀ ਹੋਏ ਸੋ ਮਨ ਕਉ ਜਾਣੈ। ਮਤ ਕੋਈ ਮਨ ਮਿਲਤਾ ਬਿਲਮਾਵੈ। ਮਗਨ ਭਇਆ ਤੇ ਸੋ ਸੱਚ ਪਾਵੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਗਨ ਭਇਆ ਤੇ, ਇੱਥੇ ਵਿਸਰਾਮ ਲਾਉਣਾ ਹੈ, ਸੋ ਸੱਚ ਪਾਵੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹ ਵੀ ਪਾਠ ਮਨਸਾ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹੋ ਮਨ ਸਕਤੀ ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ। ਇਹੋ ਮਨ ਲੇ ਜੋ ਉਨ ਮਨ ਰਹੈ, ਤਉ ਤੀਨ ਲੋਕ ਕੀ ਬਾਤੈ ਕਹੈ। ਯਈਆ ਜੋ ਜਾਣੈ ਤਉ ਦੁਰਮਤ ਹਨ, ਕਰ ਬਸ ਕਾਇਆ ਗਾਉ।
ਕਿੱਥੇ?
ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਯਈਆ ਇੱਥੇ ਯਮਕ ਹੈ। ਜੋ ਜਨ ਹੈ ਤੋ ਦੁਰਮਤ ਹਨ, ਇੱਥੇ ਵਿਸਰਾਮ ਹੈ। ਯਈਆ ਜੋ ਜਨ ਹੈ ਤੋ ਦੁਰਮਤ ਹਨ, ਹਨ ਪੋਲਾ ਹੀ ਬੋਲਣਾ ਹੈ। ਕਰ ਬਸ ਕਾਇਆ, ਬਸ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਕਰ ਬਸ ਕਾਇਆ ਗਾਉ। ਰਣ ਰੁੱਤੋ ਭਾਜੈ ਨਹੀਂ ਸੂਰੋ ਥਾਰੋ ਨਾਉ। ਰਾਰਾ ਰਾਸ ਨਿਰਾਸ ਕਰ ਜਾਣਿਆ। ਰਾਰਾ ਇੱਥੇ ਵਿਸਰਾਮ ਲਾ ਦੋ। ਰਾਰਾ ਰਾਸ ਇੱਥੇ ਯਮਕ, ਨਿਰਾਸ ਕਰ ਜਾਣਿਆ, ਇਹਨੂੰ ਨਿਰਸ ਨਹੀਂ ਕਹਿਣਾ ਹੈ। ਹੋਏ ਨਿਰਾਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਲੱਲਾ ਐਸੇ ਲਿਵ ਮਨ ਲਾਵੈ, ਅਨੰਤ ਨ ਜਾਏ ਪਰਮ ਸੱਚ ਪਾਵੈ। ਅਰ ਜੋ ਤਹਾ ਪ੍ਰੇਮ ਲਿਵ ਲਾਵੈ, ਤੋ ਤੋ ਅੱਲਹ ਲਹੈ ਲਹਿ ਚਰਨ ਸਮਾਵੈ।
ਤੋ ਅੱਲਹ ਲਹੈ ਲਹਿ ਚਰਨ ਸਮਾਵੈ।
ਤੋ ਅੱਲਹ ਲਹੈ ਲਹਿ ਚਰਨ ਸਮਾਵੈ। ਵਵਾ
ਨਹੀਂ, ਵਵਾ ਪੋਲਾ ਹੀ ਬੋਲ ਦੇਣਾ। ਵਵਾ ਬਾਰ ਬਾਰ ਬਿਸਨ ਸਮਾਰ।
ਵਵਾ ਬਾਰ ਬਾਰ ਬਿਸਨ ਸਮਾਰ, ਬਿਸਨ ਸਮਾ ਬਿਸਨ ਸਮਾਰ ਨ ਆਵੈ ਹਾਰ।
ਪਹਿਲਾ ਸਮਾਰ ਹੈ, ਟਿੱਪੀ ਨਹੀਂ ਹੈਗੀ ਹੈ। ਦੂਜਾ ਸਮਾਰ ਹੈ, ਠੇਠਾ ਹਲੰਤ ਵੀ ਹੈਗਾ, ਹਾਹਾ ਵੀ ਹੈਗਾ, ਯਾਨੀ ਭਾਰਾ ਉਚਾਰਨ ਕਰਨਾ ਹੈ। ਪਹਿਲਾ ਬੋਲਣਾ ਸਮਾਰ, ਦੂਜਾ ਬੋਲਣਾ ਸਮਾਰ।
ਵਵਾ ਬਾਰ ਬਾਰ ਬਿਸਨ ਸਮਾਰ, ਬਿਸਨ ਸਮਾਰ ਨ ਆਵੈ ਵਾਰ। ਬਿਸਨ ਸਮਾਰ ਨ ਆਵੈ ਹਾਰ। ਬਲ ਬਲ ਜੇ ਬਿਸਨ ਤ ਬਿਸਨ ਤਨਾ ਜਸ ਗਾਵੈ।
ਹਾਂ, ਇਹ ਵੱਖਰਾ ਹੀ ਪਾਠ ਕਰਨਾ ਹੈ। ਬਾਲ ਬਾਲ ਇੱਥੇ ਵਿਸਰਾਮ ਹੈ। ਜੇ ਬਿਸਨ ਤਨਾ ਜਸ ਗਾਵੈ।
ਵਿਸਨ ਮਿਲੇ ਸਭ ਹੀ ਸੱਚ ਪਾਵੈ। ਵਾ ਵਾ ਵਾਹੀ ਜਾਨੀਐ।
ਇਹ ਪੋਲਾ ਹੀ ਬੋਲਣਾ। ਵਾਵਾ ਵਾਹੀ ਜਾਨੀਐ।
ਵਾ ਵਾ ਵਾਹੀ ਜਾਨੀਐ ਵਾ ਜਾਣੈ ਇਹ ਹੋਏ।
ਵਾਵਾ ਵਾਹੀ ਜਾਨੀਐ ਵਾ ਜਾਣੇ ਇਹੋ ਹੋਏ।
ਵਾਵਾ ਵਾਹੀ ਜਾਨੀਐ ਵਾ ਜਾਣੇ ਇਹ ਹੋਏ। ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਇ। ਸੱਸਾ ਸੋ ਨੀਕਾ ਕਰ ਸੁਧਹੁ।
ਸੱਸਾ, ਇੱਥੇ ਵਿਸਰਾਮ ਹੈ। ਸੱਸਾ ਸੋ ਨੀਕਾ ਕਰ ਸੁਧਹੁ।
ਸੱਸਾ ਸੋ ਨੀਕਾ ਕਰ ਸੁਧਹੁ। ਘਾਟ ਪਰਚਾ ਕੀ ਬਾਤ ਨਿਰੁੱਧਹੁ। ਘਾਟ ਪਰਚੈ ਜੋ ਉਪਜੈ ਭਾਉ। ਪੂਰ ਰਹਿਆ ਤਹ ਤ੍ਰਿਭਵਨ ਰਾਉ। ਖੱਖਾ ਖੋਜ ਪਰੈ ਜੋ ਕੋਈ, ਜੋ ਖੋਜੈ ਸੋ ਬਹੁਰ ਨ ਹੋਈ। ਖੋਜ ਬੂਝ ਜੋ ਕਰੈ ਵਿਚਾਰਾ, ਤੋ ਭਵਜਲ ਤਰਤ ਨ ਲਾਗੈ ਬਾਰਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਉ ਭਵਜਲ ਤਰਤ, ਇੱਥੇ ਵਿਸਰਾਮ, ਨਾ ਲਾਵੈ ਬਾਰਾ।
ਸੱਸਾ ਸੋ ਸਹਿ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ। ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਤਬ ਇਹ ਤ੍ਰੀय ਉਹ ਕੰਤ ਕਹਾਵਾ। ਹਾਹਾ ਹੋਤ ਹੋਇ ਨਹੀਂ ਜਾਣਾ, ਜਬ ਹੀ ਹੋਇ ਤਬ ਹੈ ਮਨ ਮਾਨਾ। ਹੈ ਤਾ ਸਹੀ ਲਖੈ ਜਾ ਕੋਈ, ਤਬ ਉਹੀ ਉਹ ਤਬ ਉਹੀ ਉਹ ਏਹ ਨ ਹੋਈ।
ਹਾਂ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਤਬ ਉਹੀ ਉਹ, ਪਹਿਲਾ ਊੜਾ ਖੁੱਲੇ ਮੂੰਹ ਵਾਲਾ ਉਹੀ, ਦੂਜਾ ਊੜਾ ਬੰਦ ਮੂੰਹ ਵਾਲਾ ਔਂਕੜ ਲੱਗਿਆ ਹੋਇਆ, ਉਸ ਨੂੰ ਉਹ ਨਹੀਂ ਕਹਿਣਾ, ਉਹਨੂੰ ਕਹਿਣਾ ਉਹ, ਛੇਤੀ ਬੋਲ ਦੇਣਾ। ਤਬ ਉਹੀ ਉਹ ਇਹੋ ਨਾ ਹੋਈ।
ਲਿਉ ਲਿਉ ਕਰਤ ਫਿਰੈ ਸਭ ਲੋਗ,
ਇਹ ਜਿਹੜੀ ਟਿੱਪੀ ਲੱਗੀ ਹੈ, ਬਿੰਦੀ ਦਾ ਉਚਾਰਨ ਹੋਏਗਾ ਇੱਥੇ। ਲਿਓ ਲਿਓ ਕਰਤ ਫਿਰੈ ਸਭ ਲੋਗ।
ਤਾ ਕਾਰਣ ਵਿਆਪੈ ਬਹੁ ਸੋਗ। ਲక్ష్ਮੀ ਬਰ ਸਿਉ ਜੋ ਲਿਉ ਲਾਵੈ,
ਹਾਂ, ਲక్ష్ਮੀ ਬਾਰ ਸਿਓ, ਜਿਹੜਾ ਲక్ష్ਮੀ ਬਾਰ ਹੈ ਨਾ, ਸੰਬੰਧਕ ਪਾਠ ਹੈ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਲక్ష్ਮੀ ਬਾਰ ਸਿਓ ਜੋ ਲਿਓ ਲਾਵੈ।
ਸੋਗ ਮਿਟੈ ਸਭ ਹੀ ਸੁਖ ਪਾਵੈ। ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਹਿ ਚੇਤੇ। ਜਬ ਜਗ ਜਾਨ ਅਬ ਜਗ ਜਾਨ ਜੋ ਜੋ ਮਨਾ ਰਹੈ।
ਨਹੀਂ, ਆਬੈ। ਹਾਂਜੀ, ਇਹ ਧਿਆਨ ਨਾਲ ਪਾਠ ਵੀ ਕਰਨਾ, ਮਨਾ ਉਚਾਰਨ ਕਰਨਾ। ਜਿਵੇਂ ਆਪਾਂ ਕਹਿੰਦੇ ਆ ਵੀ ਮਨਾ ਰੋਕਣਾ ਕਿਸੇ ਨੂੰ, ਹਟਾਉਣਾ।
ਮਨਾ ਨਹੀਂ ਬੋਲਣਾ, ਥੋੜਾ ਜਿਹਾ ਭਾਰਾ ਬੋਲਣਾ। ਆਬ ਜਗ ਜਾਨ ਜੋ ਮਨਾ ਰਹੈ।
ਅਬ ਜਗ ਜਾਨ ਜੋ ਮਨਾ ਰਹੈ, ਜਹ ਕਾ ਵਿਛੁਰਾ ਤਹ ਥਿਰ ਲਹੈ। ਬਾਵਨ ਅੱਖਰ ਜੋਰੇ ਆਨ, ਸਕਿਆ ਨ ਅੱਖਰ ਏਕ ਪਛਾਨ।
ਇਹ ਅੱਖਰ ਜਿਹੜਾ ਨਾ, ਇਹ ਦੇਹਲੀ ਦੀਪਕ ਸ਼ਬਦ ਆ, ਦੋਵੇਂ ਪਾਸੇ ਲੱਗ ਜਾਏਗਾ। ਸਕਿਆ ਨਾ ਅੱਖਰ ਏਕ ਪਛਾਨ, ਇਸ ਤਰ੍ਹਾਂ ਠੀਕ ਹੈ।
ਸਤ ਕਾ ਸ਼ਬਦ ਕਬੀਰਾ ਕਹੈ, ਪੰਡਿਤ ਹੋਇ ਸੋ ਅਨਭੈ ਰਹੈ।
ਹਾਂਜੀ, ਆਨ ਭੈ, ਆਨ ਤੇ ਭੈ ਦੇ ਵਿੱਚ ਡੈਸ਼ ਦੇ ਕੇ ਕਿਤੇ ਵੀ ਆ ਜੇ ਪਦ, ਅਨਭੈ ਨਹੀਂ ਕਹਿਣਾ, ਆਨ ਭੈ ਉਚਾਰਨ ਕਰਨਾ।
ਪੰਡਿਤ ਲੋਗਹਿ ਕੋ ਵਿਵਹਾਰ।
ਹਾਂ, ਪੰਡਿਤ ਲੋਗਹਿ ਕੋ ਵਿਵਹਾਰ।
ਗਿਆਨਵੰਤ ਕਾ ਤਤ ਵਿਚਾਰ। ਜਾ ਕੈ ਜੀ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੈਗਾ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।